ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੱਤ ਗਾਵਾਂ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਤਾਜ਼ੀਆਂ ਸੂਈਆਂ ਨੇ, ਚਾਰ ਗੱਭਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ। ਤੇ ਜਿਹੜੇ ਵੀਰਾਂ ਨੇ ਹਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਾਉਣੀ ਚਾਹੁੰਦਾ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਅੱਜ ਬਾਈ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ ਗੁਰਜੀਤ?
ਵਧੀਆ ਵੀਰੇ, ਕੰਮ ਵਧੀਆ ਚੱਲਦਾ ਵੀਰੇ।
ਕਿਵੇਂ ਚੱਲਦਾ ਕੰਮ ਕਾਰ? ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਗੁਰਜੀਤ ਆ ਜੀ, ਪਿੰਡ ਛੰਨਾ, ਜ਼ਿਲ੍ਹਾ ਬਰਨਾਲਾ, ਭਦੌੜ ਆਪਣੇ ਨਾਲ ਰਹਿ ਗਏ।
ਹੂੰ ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਜੀ।
ਮੋਬਾਈਲ ਨੰਬਰ ਨੜਿਨਵੇਂ ਇੱਕ ਉਨਾਹਠ ਜੀ ਸਤਾਨਵੇਂ ਇੱਕ ਸੱਤਰ।
ਹੂੰ ਠੀਕ ਹੈ ਜੀ। ਤੇ ਠੀਕ ਹੈ ਜੀ।
ਗਾਂਗਾ ਡਾਕਟਰ ਆਪਾਂ ਸੱਤ ਦਿਖਾਵਾਂਗੇ, ਤਿੰਨ ਗਾਂਗਾ ਸੂਈਆਂ ਹੋਊਗੀਆਂ, ਚਾਰ ਗਾਂਗਾ ਗੱਭਣਾਂ।
ਹੂੰ ਓਕੇ।
ਰੇਟ ਉਹੀ ਮੰਗਣਾ ਜਿਹੜਾ ਲੈਣਾ, ਹਜ਼ਾਰ ਦੋ ਹਜ਼ਾਰ ਰੁਪਏ ਛੋੜ ਕਰਾਂਗੇ, ਵੀ ਵੱਡੇ ਆਪਾਂ ਭਲਾ ਹੁੱਟੇ ਨਹੀਂ ਮਾਰਨੇ, ਠੀਕ ਹੈ?
ਜਿਹੜਾ ਲੈ ਠੀਕ ਆ। ਓਕੇ
ਉਹੀ ਬੰਦਾ ਫੋਨ ਲਾਵੇ ਜਿਹਦੇ ਅਕਲ ਚ ਗਾਂ ਆ ਗਈ, ਠੀਕ ਹੈ?
ਠੀਕ ਆ ਬਾਈ। ਹੂੰ ਤੇ ਕਿਹੜਾ?
ਇਹ ਕੱਲ ਸੂਈ ਆ, ਦੁੱਧ ਨੇ ਤੀਹ ਬੱਤੀ ਕਿਲੋ ਦਿੱਤਾ, ਦੂਜੇ ਸੂਏ ਸੂੰਦੀ ਹੈ, ਸੂਈ ਵੀ ਹੁਣ, ਠੀਕ ਹੈ?
ਓਕੇ ਓਕੇ ਠੀਕ ਠੀਕ ਹੈ ਬਾਈ।
ਤੇ ਆਪਾਂ ਧਾਰਾ ਮਾਰ ਕੇ ਬੱਸਾ ਹੀ ਮਗਰ।
ਬੱਚਾ ਬੱਚਾ ਦੇਤਾ ਬਾਈ। ਠੀਕ ਆ। ਫੁੱਲ ਕੱਦ, ਫੁੱਲ ਬਰੀਡ, ਪ੍ਰਿੰਟ ਪ੍ਰਿੰਟ, ਢਾਂਚਾ ਢੂੰਚਾ ਕਮਾਲ ਦਾ। ਬਾਕੀ ਧਾਰਾਂ ਕੋਈ ਲੈ ਬਾਈ ਗੁਰਜੀਤ, ਜਿਵੇਂ ਮਰਜ਼ੀ ਨਿਆਣਾ ਪਾ ਲਾ ਹਨਾ, ਕੋਈ ਚੱਕਰ ਹੀ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਠੰਡੀ ਸੀਲ ਆ।
ਹਾਂਜੀ ਹਾਂ, ਬਣ ਦੀਪੂ ਬੱਚਾ।
ਚਵਾਈ ਬੜੀ ਚੰਗੀ ਆ ਨਾ।
ਹਾਂ, ਚਵਾਈ ਚੰਗੀ।
ਹੂੰ ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ ਆ, ਬਾਹਲਾ ਚੰਗਾ ਚੋਣਾ ਹਨਾ।
ਹਾਂਜੀ
ਹੂੰ ਮੂਹਰਲੇ ਥਣਾਂ ਚੋਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਈ, ਇੱਕ ਨੰਬਰ ਚਵਾਈ ਆ। ਥਣ ਹੀ ਬਾਹਲਾ ਚੰਗਾ ਲੱਗਾ। ਖੋਲ ਦੇ ਗੱਡੀ, ਤੋੜ ਕੇ ਦਿਖਾ ਦੇ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੁੱਲ ਵੱਡਾ ਢਾਂਚਾ ਬਾਈ। ਬਿਊਟੀ ਚੈੱਕ ਕਰ ਲੈ, ਫੇਸ ਦੀ ਬਿਊਟੀ ਦੇ ਕਮਾਲ ਦੀ ਆ, ਡਾਇਮੰਡ ਪੀਸ ਹੀ ਹੈ ਕਿ ਨਹੀਂ ਬਾਈ?
ਹਾਂਜੀ ਹਾਂ
ਹਾਂ, ਚੀਜ਼ ਹੈ ਇੱਕ ਗੁਰਜੀਤ ਕਿ ਨਹੀਂ ਬਾਈ?
ਹਾਂਜੀ ਹਾਂ, ਦੁੱਧ ਮੌਨ ਨਾਲ ਤੀਹ ਪੈਂਤੀ ਕਿਲੋ ਆਰਾਮ ਨਾਲ ਖੁੱਲਾ ਦੇਈ ਚੱਲੂ।
ਠੀਕ ਆ ਬਾਈ। ਹੂੰ ਤੇ ਮੁੱਲ ਵੀਰੇ ਜਾਇਜ਼
ਦੱਸਾਂਗੇ ਫਿਰ, ਦੱਸ ਦਿੰਦੇ। ਮੁੱਲ ਜਾਇਜ਼ ਵੀਰੇ, ਇੱਕ ਤੀਹ ਦੀ ਆਪਾਂ ਗਾਂ ਦੇ ਦਿੰਦੇ।
ਇੱਕ ਲੱਖ ਤੀਹ ਹਜ਼ਾਰ ਦੀ ਗਾਂ ਬਾਈ ਕਹਿੰਦਾ ਦੇ ਦਿਆਂਗੇ। ਮਾੜਾ ਮੋਟਾ ਮਾਨ ਤਾਨ ਛੋੜ ਛੱਪੇ ਵਾਲਾ ਹੀ ਹੋਊਗਾ ਬਾਈ। ਮੁੱਲ ਪਹਿਲਾਂ ਹੀ ਬਾਈ ਨੇ ਖਿੱਚ ਕੇ ਰੱਖਿਆ, ਜਾਇਜ਼ ਮੁੱਲ ਰੱਖਿਆ ਹਨਾ ਬਾਈ।
ਹਾਂਜੀ, ਇਹ ਦੂਜਾ ਸੂਆ, ਦੰਦਾਂ ਦੀ ਚੌਗੀ ਹੈ ਵੀਰੇ, ਦਸ ਕਿਲੋ ਸੂਈ ਵੀ ਆ, ਇਸ ਟਾਈਮ ਪੱਚੀ ਕਿਲੋ ਦੁੱਧ ਹਾਜ਼ਰ ਆ, ਮਗਰ ਬੱਚਾ ਹੀ।
ਅੱਗੇ ਆ ਗਈ ਦੋ। ਓਕੇ। ਹੂੰ ਬੱਚਾ ਕੀ ਆ ਮਗਰ? ਬੱਚਾ ਬਾਈ। ਠੀਕ ਆ।
ਹਾਂ, ਇਹਦੀਆਂ ਵੀ ਆਪਾਂ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ।
ਪੱਚੀ ਲੀਟਰ ਦੁੱਧ ਬਾਈ ਕਹਿੰਦਾ ਹਾਜ਼ਰ ਆ, ਭਾਵੇਂ ਦੋ ਡੰਗ ਚੋ ਕੇ ਲੈ ਜਾਓ। ਕੱਦ, ਪ੍ਰਿੰਟ, ਬਰੀਟ, ਨਾੜਾਂ ਨੂੜਾਂ, ਲੇਵਾ, ਥਣ ਇੱਕ ਨੰਬਰ ਵਾਲਾ। ਨਾੜਾਂ ਹੀ ਬੜੀਆਂ ਚੰਗੀਆਂ ਹਨਾ ਕਰ।
ਹਾਂ, ਕੁਆਲਿਟੀ ਵਾਲੀ ਵੱਛੀ ਹੈ, ਫਾਰਮ ਵਾਲੀ, ਚੋਣ ਚਾਣ ਕਿਵੇਂ ਮਰਜ਼ੀ ਬਹਿ ਜਾ।
ਹੂੰ ਲੈ ਬਾਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ। ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ ਲੈ।
ਹਾਂਜੀ ਹਾਂ,
ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਕਿਆ ਬਾਤ ਆ ਬਾਈ। ਹਿੱਲਣਾ ਤਾਂ ਹੈ ਹੀ ਨਹੀਂ, ਠੰਡੀ ਬਾਹਲੀ ਆ। ਬਾਕੀ ਥਣ ਹੀ ਬੜਾ ਕਮਾਲ ਦਾ ਲੱਗਿਆ ਬਾਈ। ਹੱਥੀਂ ਚੋ ਲਿਓ, ਮਸ਼ੀਨ ਨਾਲ ਚੋ ਲਿਓ, ਇੱਕ ਨੰਬਰ ਥਣ ਲੱਗਿਆ ਕਰਮਾਂ ਨੂੰ। ਬਿਊਟੀ ਦੇਖੋ ਲੈ, ਫੇਸ ਦੀ ਬਿਊਟੀ ਹੈ ਜਿਹੜੀ ਕਮਾਲ ਦੀ।
ਚਾਰ ਦੰਦ ਹੈ ਡਾਕਟਰ।
ਚਾਰ ਦੰਦ, ਬਿਊਟੀ ਪੱਖ ਚੰਗਾ, ਮਿਲਕ ਪੱਖ ਚੰਗਾ। ਬੱਚਾ ਦੇਤਾ ਕਰਮ ਵਾਲੀ ਨੇ, ਬੱਚਾ ਦੁੱਧ ਹੁਣ ਬਣਿਆ ਪਿਆ ਪੱਚੀ ਲੀਟਰ ਬਾਈ ਕਹਿੰਦਾ ਡੱਬੇ ਮਾਰ ਲਿਓ। ਇੱਕ ਨੰਬਰ ਬੈੜ ਆ ਬਾਈ। ਤੇ ਇਹਦਾ ਮੁੱਲ ਫਿਰ ਜਾਇਜ਼,
ਮੁੱਲ ਇਹਦਾ ਇੱਕ ਪੈਂਤੀ ਦੇ ਦਾਂਗੇ ਡਾਕਟਰ, ਮਾਨਤਾਨ ਹੋ ਜੂ।
ਮਾਨ ਤਾਨ ਮਾੜਾ ਮੋਟਾ। ਠੀਕ ਹੈ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਇਆ ਮੁੱਲ, ਬਾਕੀ ਮੌਕੇ ਤੇ ਕੋਈ ਚੱਕਰ ਨਹੀਂ, ਮਾਨ ਤਾਨ ਹੋ ਜਾਊਗਾ। ਮੁੱਲ ਜਾਇਜ਼ ਆ, ਬੈੜ ਚੰਗੀ ਹੈ, ਦੰਦਾਂ 'ਚ ਬੈੜ ਆ ਕਿ ਨਹੀਂ ਬਾਈ?
ਹਾਂ, ਚਾਰ ਦੰਦ ਹੈ ਡਾਕਟਰ।
ਲੇਵਾ ਲੂਵਾ ਦੇਖੋ ਕਮਾਲ ਦਾ, ਹੀਟਿੰਗ ਵਾਲਾ ਲੇਵਾ, ਕੱਲਾ ਕੱਲਾ ਥਣ ਮੁੱਠੀ ਵਾਲਾ।
ਕੱਦ ਕੁੱਦ ਬਹੁਤ ਆ ਬੱਚੀ ਦਾ।
ਹੂੰ, ਕੱਦ ਬਹੁਤ ਆ, ਬਰੀਡ ਕੰਨਿਓ ਕੋਈ ਘਾਟ ਨਹੀਂ ਬਾਈ। ਅੱਗੇ ਆ ਗਈ ਤਿੰਨ ਨੰਬਰ।
ਹਾਂ, ਉਹਦੇ ਮਗਰ ਬੱਚੀ ਹੈ ਡਾਕਟਰ, ਦੂਜੇ ਸੂਏ ਸੂਈ ਆ, ਹੈ ਮਸ਼ੀਨੀ ਥਣ ਦੀ ਹੈ, ਠੀਕ ਹੈ।
ਹੂੰ,
ਕੋਈ ਬੰਦਾ ਮਸ਼ੀਨ ਨਾਲ ਆਪਣੇ ਨਾਲ ਗੱਲਬਾਤ ਕਰ ਲੇ।
ਓਕੇ ਬਾਈ, ਸਹੀ ਗੱਲ ਆ ਬਾਈ। ਹੂੰ, ਥਣ ਦਾ ਸਾਈਜ਼ ਨੇੜੇ ਤੋਂ ਚੈੱਕ ਕਰਵਾਉਣੇ ਲੈ, ਪੂਰੀ ਵਿੱਥੀ ਤੇ ਮਸ਼ੀਨ ਵਾਲਾ ਥਣ ਆ ਬਾਈ।
ਹਾਂ ਹਾਂ, ਮਗਰ ਬੱਚੀ ਹੈ, ਬੱਚੀ ਉਹਦੇ ਕੱਲ ਹੀ ਸੂਈ ਹੈ ਡਾਕਟਰ।
ਬੱਚਾ ਬੱਚੀ ਦੇਤੀ ਹੈ ਨਾ, ਬੱਚੀ ਬਹੁਤ ਚੰਗੀ ਆ ਯਾਰ ਹਨਾ। ਠੀਕ ਆ ਬਾਈ। ਹੂੰ, ਕੱਦ ਫੁੱਲ, ਬਰੀਡ ਫੁੱਲ, ਲੇਵਾ ਇੱਕ ਨੰਬਰ, ਫੇਸ ਦੀ ਬਿਊਟੀ ਕਮਾਲ ਦੀ, ਕੁਆਲਿਟੀ ਇੱਕ ਨੰਬਰ।
ਨਸਲ ਹੈ ਸੌ ਦੀ ਸੌ ਆ ਬੱਚੀ ਚ।
ਸਹੀ ਗੱਲ ਆ ਬਾਈ। ਹੂੰ, ਤੋਰਾ ਚੈੱਕ ਕਰਿਓ ਕਰਮ ਵਾਲੀ ਦਾ, ਇੱਕ ਨੰਬਰ ਤੋਰਾ ਬਾਈ, ਕਿਆ ਬਾਤ ਆ। ਇਹਦਾ ਮੁੱਲ ਗੁਰਜੀਤ ਜਾਇਜ਼, ਮਾਨ ਤਾਨ ਮਾੜਾ।
ਇਹ ਇੱਕ ਪੰਦਰਾਂ ਹੀ ਡਾਕਟਰ ਦੇਵਾਂਗੇ, ਮਾਨਤਾਨ ਬਾਅਦ ਛੋੜ ਛੱਪੇ ਹੀ ਕਰਾਂਗੇ ਆਪਾਂ।
ਓਕੇ ਬਾਈ, ਇੱਕ ਲੱਖ ਪੰਦਰਾਂ ਹਜ਼ਾਰ ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਕੋਈ ਚੱਕਰ ਨਹੀਂ, ਮਾੜਾ ਮੋਟਾ ਛੋੜ ਛੱਪੇ ਵਾਲਾ ਹੋ ਜਾਊਗਾ। ਦੋ ਨਗ ਮਿਲਨੇ ਆ, ਬੱਚਾ ਮਗਰ ਬੱਚੀ, ਬੱਚੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਢਾਂਚਾ ਬਹੁਤ ਕਮਾਲ ਦਾ ਨਾ ਬਾਈ, ਫੁੱਲ ਕਰਦਾ, ਕੋਈ ਛੋਟੀ ਨਾ ਮੰਨਿਓ।
ਹਾਂ, ਕੁਆਲਿਟੀ ਫੁੱਲ ਹੈ,
ਲੇਵਾ ਲੂਵਾ ਇੱਕ ਨੰਬਰ ਆ। ਹਾਂ
ਪੂਰਾ ਫਿਟਿੰਗ ਵਾਲਾ ਲੇਵਾ, ਦੁੱਧ ਪੱਚੀ ਤੋਂ ਪਲੱਸ ਹੀ ਕੱਢਣਾ ਇਹਨੇ ਸਿਆਲਾਂ 'ਚ।
ਠੀਕ ਆ ਬਾਈ। ਅੱਗੇ ਆ ਗਈ ਚਾਰ ਨੰਬਰ ਜਰਸੀ।
ਹਾਂ, ਉਹ ਗੱਭਣ ਆ ਵੱਡੇ, ਪੰਜ ਚਾਰ ਦਿਨ ਲੈਂਦੀ ਜਰਸੀ।
ਓਕੇ,
ਠੰਡੀ ਠੁੰਡੀ ਇੱਕ ਨੰਬਰ, ਆਪਣੀ ਪੰਜਾਬ ਵਾਲੀ ਜਰਸੀ ਆ, ਜਿਵੇਂ ਮਰਜ਼ੀ ਬਹਿ ਜਾ।
ਲੈ ਬਾਈ ਜਿਵੇਂ ਮਰਜ਼ੀ ਬਹਿ ਜਾ ਹਨਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ। ਥਾਣ ਥਾਣ ਦੇਖੋ ਲੈ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ।
ਚੋਣ ਚਾਣ ਚੰਗਾ,
ਜਰਸੀ ਬਰੀਡ ਆ, ਮੰਗ ਫੁੱਲ, ਮਿਲਦੀ ਘੱਟ ਆ ਬਈ। ਗੱਭਣ ਆ, ਕੱਚੀ ਕੱਚੀ ਆ ਬਸ, ਭਰੋਸਾ ਸਹੀ ਆ।
ਬਸ ਹਫਤਾ ਬੰਦਾ ਸਾਂਭ ਲੂ, ਨਾਲੇ ਸਾਂਭ ਜੂ, ਨਾਲੇ ਚੀਜ਼ ਚੰਗੀ ਹੈ।
ਹੂੰ, ਲੈ ਕੱਦ ਚੰਗਾ ਤੇ ਉੱਤੋਂ ਪੱਧਰ, ਕੋਈ ਢੂਈ ਨਹੀਂ ਜਗਦੀ, ਕੋਈ ਲਿੱਸੀ ਨਹੀਂ, ਲਾਵੀਂ ਨਹੀਂ। ਤੇ ਇਹਦਾ ਮੁੱਲ ਫਿਰ ਜਾਇਜ਼
ਇਹ ਸੱਤਰ ਦੀ ਬਸ ਆਪਾਂ ਹਜ਼ਾਰ ਛੋਟ ਕਰਾਂਗੇ।
ਸੱਤਰ ਹਜ਼ਾਰ ਚੋਂ ਬਾਈ ਕਹਿੰਦਾ ਹਜ਼ਾਰ ਛੋੜ ਹੋ ਜੂਗੀ। ਮੁੱਲ ਲੈਣ ਦੇਣ ਵਾਲੇ ਆ।
ਹਾਂ ਜੀ,
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬਾਈ ਨੇ ਦੱਸਿਆ ਵੀ ਮੁੱਲ ਆਪਾਂ ਜਿਹੜੇ ਲੈਣ ਦੇਣ ਵਾਲੀ ਰੱਖਾਂਗੇ, ਬਾਹਲਾ ਉੱਲਾ ਨਹੀਂ ਰੱਖਣਾ ਬਾਈ। ਹਜ਼ਾਰ ਦੋ ਹਜ਼ਾਰ ਦਾ ਮਾਨਤਾਨ ਮੌਕੇ ਤੇ ਹੋਣਾ।
ਥੋੜਾ ਫੜਾ ਬਹੁਤ ਚੰਗਾ, ਕਲਰ ਕੁਲਰ ਬੜਾ ਚੰਗਾ ਹਨਾ ਬਾਈ। ਕੱਚੀ ਕੱਚੀ ਆ ਕੱਲੀ।
ਠੰਡੀ ਕਿੱਧਰ ਦੀ ਮਰਜ਼ੀ ਬਹਿ ਜਾ, ਘਰੇ ਰੱਖਣ ਵਾਲੀ ਗਾਂ ਕਿਸੇ ਬੰਦੇ ਨੇ ਬੁੜੀਆਂ ਬੜੀਆਂ ਨੇ ਚੋਣੀ ਹੁੰਦੀ ਹੈ ਨਾ, ਕੋਈ ਇਹੋ ਜਿਹੀ ਗੱਲ ਨਹੀਂ।
ਹੂੰ ਸਹੀ ਗੱਲ ਆ, ਲੈ ਬਾਹਲੀ ਠੰਡੀ ਆ ਬਾਈ, ਕਿਆ ਬਾਤ। ਅੱਗੇ ਆ ਗਈ ਪੰਜ ਨੰਬਰ।
ਇਹ ਵੀ ਗੱਭਣ ਡਾਕਟਰ ਹਫਤਾ ਲੈਂਦੀ ਆ, ਸੂਆ ਤੀਜਾ, ਉਹਦਾ ਦੂਜੀ ਪੈਂਦੀ, ਆਪਾਂ ਤੀਜੇ ਮੰਨ ਕੇ ਵੇਚਾਂਗੇ।
ਓਕੇ। ਹੂੰ ਠੀਕ ਆ ਬਾਈ,
ਇਹ ਦੁੱਧ ਦਿੱਤਾ ਪੱਚੀ ਪਲੱਸ, ਠੀਕ ਹੈ, ਹਫਤੇ ਦੀ ਕੱਚੀ ਹੈ।
ਠੀਕ ਆ। ਆਰਡਰ ਬੜਾ ਕਮਾਲ ਦਾ, ਥਣ ਦੇਖੋ ਗੁਲਾਬੀ ਥਣ, ਨਾੜਾ ਨੂੜਾ ਫੁੱਲ ਚੰਗਾ। ਖੋਲਿਓ ਬਾਈ, ਤੋਰਿਓ। ਢਿੱਲ ਢੁੱਲ ਬੜੀ ਪਈ ਆ, ਵੱਡੇ ਕੱਦ ਚ ਆ, ਫਰੰਟ ਫਰੰਟ ਬੜਾ ਚੰਗਾ ਕਰਮ ਵਾਲੀ ਦਾ, ਕੁਆਲਿਟੀ ਬੜੀ ਆ, ਬਿਊਟੀ ਚੈੱਕ ਕਰ। ਚੀਜ਼ ਆ ਇੱਕ ਬਈ, ਦੁੱਧ ਵਾਲਾ ਪੀਸ ਆ, ਥਣ ਲੈ ਬਈ ਦੱਸਦਾ, ਭਾਂਡਾ ਬਹੁਤ ਚੰਗਾ ਕਰਮ ਵਾਲੀ ਦਾ, ਥੋੜਾ ਬੜਾ ਬਹੁਤ ਚੰਗਾ, ਕੱਚੀ ਕੱਚੀ ਆ ਬਸ। ਕੱਚੀਆਂ ਵਾਲੇ ਮੁੱਲ ਹੋਣੇ ਆ, ਜਮਾਂ ਜਾਇਜ਼ ਮੁੱਲ ਹੋਣੇ ਆ ਹਨਾ ਬਈ। ਇਹਦਾ ਮੁੱਲ ਬਈ ਗੁਰਜੀਤ
ਇਹ ਲੱਖ ਰੁਪਏ ਦੀ ਬਸ ਆਪਾਂ ਦੇ ਦਾਂਗੇ ਵੀਰੇ।
ਲੱਖ ਚੋਂ ਮਾਨਤਾਨ ਹੋ?
ਹਾਂਜੀ
ਠੀਕ ਆ ਬਾਈ, ਪੂਰਾ ਇੱਕ ਲੱਖ ਰੁਪਏ ਦਾ ਮੁੱਲ ਆ ਬਾਈ, ਮਾਨਤਾਨ ਜਿਹੜਾ ਮੌਕੇ ਤੇ ਕੋਈ ਚੱਕਰ ਨਹੀਂ ਹੋ ਜਾਊਗਾ ਬਾਈ। ਲੇਵਾ ਲੂਵਾ ਕਰਮ ਵਾਲੀ ਦਾ ਬਾਹਲਾ ਚੰਗਾ ਹੈਗਾ, ਕੱਲੀ ਕੱਚੀ ਕੱਚੀ ਆ ਬਸ। ਅੱਗੇ ਆ ਗਈ ਛੇ ਨੰਬਰ।
ਹਾਂ, ਇਹ ਵੀ ਪੰਜ ਚਾਰ ਦਿਨ ਲੈਂਦੀ ਹੈ ਵੀਰੇ।
ਕਿਹੜਾ?
ਇਹਨੇ ਬਾਈ ਤੇਈ ਕਿਲੋ ਦੁੱਧ ਦਿੱਤਾ, ਇਹ ਵੀ ਦੂਜਾ ਸੂਆ, ਪੰਜ ਚਾਰ ਦਿਨ ਦੀ ਕੱਚੀ ਹੈ।
ਠੀਕ ਆ। ਹੂੰ ਨਾੜਾ ਨੂੜਾ ਬਹੁਤ ਆ ਨਾ ਲੇਵੇ ਤੇ, ਸਹੀ ਗੱਲ।
ਕੁਆਲਿਟੀ ਬਹੁਤ ਚੰਗੀ ਆ ਬਾਈ, ਗੱਬਣ ਗੱਬਣ ਇੱਕ ਬਸ ਕੱਲੀ।
ਹੂੰ ਤੇ ਗੱਬਣ ਵੀ ਕੋਈ ਬਾਹਲਾ ਕੱਚੀ ਨਹੀਂ ਹੈਗੀ, ਹਫ਼ਤੇ ਖੰਡ ਦੀ ਮਸਾਂ ਹੀ ਕੱਚੀ ਆ ਨਾ ਬਾਈ।
ਹਾਂ, ਠੰਡੀ ਠੁੰਡੀ ਜਿਵੇਂ ਮਰਜ਼ੀ ਬੈਠਾ ਰਹੀ।
ਠੀਕ ਆ, ਬਰੀਕ ਬਾਹਲੀ ਆ ਨਾ, ਢਿੱਲ ਢੁੱਲ ਬਹੁਤ ਦਿਖਾਉਂਦੀ ਆ ਕਰਮ ਵਾਲੀ, ਸਾਰੀਆਂ ਵੱਲ ਢਿੱਲਾਂ ਕੱਢੂ ਫਿਰ ਸੋਹਣਾ।
ਹਾਂਜੀ ਹਾਂ,
ਤੋਰਾ ਚੈੱਕ ਕਰ ਲਓ, ਇੱਕ ਨੰਬਰ। ਲੈ ਜਿਵੇਂ ਮਰਜ਼ੀ ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਜਿਵੇਂ ਮਰਜ਼ੀ ਬਹਿ ਜਾ।
ਲੈ ਢਿੱਲੀ ਬੜੀ ਪਈ ਆ ਕਿ ਨਹੀਂ।
ਹਾਂਜੀ, ਬਾਈ ਤੇਈ ਕਿਲੋ ਦੁੱਧ ਵੀਰੇ ਖੁੱਲਾ ਪਾਈਓ।
ਹੂੰ ਇਹਦਾ ਮੁੱਲ ਵੀਰੇ
ਇਹ ਬਸ ਹਾਂ ਨਾ ਆਪਾਂ ਪਚਾਸੀ ਦੇ ਦਾਂਗੇ ਵੀਰੇ,
ਪਚਾਸੀ ਦੀ, ਮਾੜਾ ਮੋਟਾ ਵਿੱਚੋਂ ਮਾਨਤਾ।
ਬਸ ਹਜ਼ਾਰ ਪੰਜ ਸੌ ਛੋੜ ਕਰਾਂਗੇ ਤੁਹਾਨੂੰ, ਪਹਿਲਾਂ ਆਪਾਂ ਦੱਸਿਆ ਡਾਕਟਰ ਇਹ ਗੱਲ।
ਓਕੇ ਬਾਈ। ਹੂੰ ਮੁੱਲ ਕਰ ਜਾਇਜ਼ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਮੁੱਲ ਨਹੀਂ ਰੱਖਿਆ। ਬਰੀਕ ਬਾਹਲੀ ਆ ਬੈੜ, ਨਿੱਪਰੂ ਬਹੁਤ, ਲੇਵਾ ਬਹੁਤ ਲੈ ਕੇ ਸੂਗੀ ਕਰਮ ਵਾਲੀ, ਜਿਹੜੇ ਹਿਸਾਬ ਨਾਲ ਢਿੱਲ ਦਿਖਾਉਂਦੀ ਆ ਨਾ, ਕੱਚੀ ਕੱਚੀ ਆ।
ਹਾਂਜੀ ਹਾਂ,
ਅੱਗੇ ਲਾਸਟ।
ਇਹਦੇ ਦੰਦ ਦੇਖ ਲੈਣੇ ਵੀਰੇ ਡਾਕਟਰ, ਦੂਜਾ ਸੂਆ, ਇਹ ਰਿਕਾਰਡ ਵਾਲੀ ਬੱਚੀ ਆ, ਦੰਦਾਂ ਦੀ ਚੌਗੀ ਆ, ਦੁੱਧ ਨੇ ਪੈਂਤੀ ਕਿਲੋ ਦਿੱਤਾ ਪਲੂਣ ਦਾ।
ਓਕੇ ਠੀਕ ਆ, ਚਾਰ ਦੰਦ। ਓਕੇ ਠੀਕ ਆ,
ਠੀਕ ਆ, ਕੋਈ ਬੰਦੇ ਨੇ ਫਾਰਮ ਫੂਰਮ ਵਾਲੇ ਨੇ ਆਪਣੇ ਨਾਲ ਸਵਾਸ ਕਰਨ ਨੂੰ ਤਾਂ ਆਪਾਂ ਤਿਆਰ ਕਰਕੇ ਵੇਚਾਂਗੇ, ਤੇ ਜੇ ਕਿਸੇ ਨੇ ਚੰਗਾ ਮੁੱਲ ਦਿੱਤਾ ਆਪਾਂ ਬੱਚੀ ਵੇਚ ਵੀ ਦੇਵਾਂਗੇ।
ਠੀਕ ਆ, ਠੀਕ ਆ ਬਾਈ, ਚੰਗੇ ਰਿਕਾਰਡ ਵਾਲੀ ਆ ਨਾ, ਢਿੱਲ ਬਹੁਤ ਪਈ ਆ ਹਨਾ।
ਹਾਂ, ਚੱਲ ਬਹੁਤ ਆ।
ਢਿੱਲ ਦੇਖੋ ਬਾਈ, ਚੰਗੇ ਰਿਕਾਰਡ ਦੀ, ਸਾਰਾ ਰਿਕਾਰਡ ਆ ਬਾਈ ਕੋਲੇ। ਚਾਰ ਦੰਦ ਆ ਮੂੰਹੋਂ, ਬੱਚੀ ਹੋਈ ਆ ਹਜੇ, ਬਿਊਟੀ ਚੈੱਕ ਕਰ ਲਓ, ਬਿਊਟੀ ਵੀ ਇੱਕ ਨੰਬਰ ਆ, ਕਿਆ ਬਾਤ ਆ।
ਹਾਂਜੀ,
ਗੋਦੀ ਵਾਦੀ ਬੜੀ ਚੰਗੀ ਆ, ਚਮਕ ਫੁੱਲ ਆ, ਉੱਤੋਂ ਪੱਧਰ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ, ਵੱਡੇ ਢਾਂਚੇ ਚ ਆ ਬਾਈ। ਇਹਦਾ ਫਿਰ ਕੱਚੀ ਦਾ ਮੁੱਲ?
ਇਹਦਾ ਫੋਨ ਤੇ ਕਰ ਲਾਂਗੇ ਡਾਕਟਰ।
ਜਾਇਜ਼ ਹੀ ਹੋ?
ਹਾਂ ਜੈ ਜੀ।
ਠੀਕ ਆ। ਕੱਚੀ ਆ, ਮੁੱਲ ਬਾਈ ਕਹਿੰਦਾ ਫੋਨ ਤੇ ਰੱਖ ਲਾਂਗੇ, ਚਲੋ ਜਾਇਜ਼ ਹੋਊਗਾ। ਵੈਸੇ ਬਾਈ ਦਾ ਇਰਾਦਾ ਜਿਹੜਾ ਤਿਆਰ ਕਰਨ ਦਾ, ਠੀਕ ਆ ਕਿ ਨਹੀਂ? ਜੇ ਕੋਈ ਭਰਾ ਮੰਨ ਕੇ ਚੱਲ ਚੰਗੀ ਬਰੀਡ ਪਾਉਣੀ ਚਾਹੁੰਦਾ ਤਾਂ ਬਾਈ ਕਹਿੰਦਾ ਆਪਾਂ ਦੇ ਦਿਆਂਗੇ।
ਹਾਂ, ਬਹੁਤ ਚੰਗੇ ਬੰਦੇ ਤੋਂ ਲਈ ਆਪਣੇ, ਬਹੁਤ ਬੰਦਾ ਨੇੜਦਾ ਸੀਗਾ ਤੇ ਪੈਂਤੀ ਦੀ ਆਪਾਂ ਐ ਓਟ ਮੰਨ ਕੇ ਐਤਕੀ ਦੇ ਦਾਂਗੇ।
ਠੀਕ ਆ, ਠੀਕ ਆ ਬਾਈ। ਹੂੰ,
ਕੱਲਾ ਰੰਗ ਹੀ ਬਲੈਕ ਆ, ਬਰੀਕੀ ਬਰੂਕੀ ਬੱਚੀ ਚ ਸੌ ਗੁਣੇ ਆ।
ਸਹੀ ਆ ਬਾਈ। ਹੂੰ, ਕਲਰ ਕੁੱਲਰ ਚਮਕ ਚਮਕ, ਤੋਰਾ ਲੰਮੀ ਲੰਮੀ, ਵੱਡੇ ਢਾਂਚੇ 'ਚ, ਥਣ ਇੱਕ ਨੰਬਰ ਆ, ਹੱਥੀ ਚਵਾਈ ਕਰ ਲਿਓ ਚਾਹੇ ਮਸ਼ੀਨ ਨਾਲ ਕਰ ਲਿਓ।
ਟਿਕਾ ਕੇ ਦਿਖਾ ਦੇ ਡਾਕਟਰ। ਧੌਣ ਧੂਣ ਕੁਆਲਿਟੀ ਕੁਆਲਿਟੀ ਲੇਵੇ ਦੀ ਬਹੁਤ ਕੁਆਲਿਟੀ ਵਾਲੀ ਬੱਚੀ ਹੈ।
ਸਹੀ ਆ। ਹੂੰ,
ਪੰਜ ਚਾਰ ਸੂਏ ਬੰਦਾ ਇਹਨੂੰ ਵਧੀਆ ਚਊਗਾ ਆਦੇ ਫਾਰਮ 'ਚ।
ਸਹੀ ਗੱਲ। ਹੂੰ, ਨਗ ਸੀ ਭਰਾ ਕੋਲੇ ਸੱਤ, ਸੱਤ ਹੀ ਦਿਖਾ ਤੇ ਬਾਈ। ਕਿਸੇ ਵੀਰ ਨੂੰ ਸੱਤਾਂ ਚੋਂ ਕੋਈ ਵੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ ਜੀ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।